ਹਾਂਜੀ ਦੋਸਤੋ ਤੁਸੀਂ ਦੇਖ ਰਹੇ ਆ ਖਨੌਰੀ ਬਾਰਡਰ ਦੇ ਮੋਰਚੇ ਦੌਰਾਨ ਕਿਵੇਂ ਕਿਸਾਨ ਜਿਹੜਾ ਅੱਜ 50 ਦਿਨ ਹੋ ਚੁੱਕੇ ਆ ਜੀ ਤੇ ਮੋਰਚੇ ਦੇ ਵਿੱਚ ਬੈਠਿਆ ਜੀ ਸਾਰੇ ਕਿਸਾਨ ਭਰਾ ਹਰ ਇੱਕ ਉਹ ਕੋ ਆਪਣਾ ਵੇਖੋ ਬਜ਼ੁਰਗ ਕਿੰਨੀਆਂ ਕਿੰਨੀਆਂ ਉਮਰਾਂ ਅਲੱਗ-ਅਲੱਗ ਲੰਗਰਾਂ ਦੀਆਂ ਸਵਾਵਾਂ ਵੀ ਚੱਲ ਰਹੀਆਂ ਆ ਜੀ ਤੇ ਇੱਧਰ ਬਜ਼ੁਰਗ ਹਾਂਜੀ ਬਾਪੂ ਜੀ ਅੱਜਕੱਲ੍ਹ ਜੀ ਕਿਹੜਾ ਇਲਾਕਾ ਬਾਪੂ ਜੀ ਆਪਣਾ ਰੋਹੀਪੜ੍ਹ ਕਿਵੇਂ ਮੋਰਚਾ ਚੱਲ ਰਿਹਾ ਹੈ ਜੀ ਠੀਕ ਆ ਬਿਲਕੁਲ ਜੀ ਡੇਲੀਵਾਲ ਸਾਹਿਬ ਜੀ ਸੇ ਤਾਂ ਕੀ ਹੈ ਸੇਤ ਕਿਵੇਂ ਹੈ ਜੀ ਡੌਣੀ ਹੈ ਜੀ ਡੌਣੀ ਹੈ ਪਿੰਡਾਂ ਚ ਜਿਹੜੇ ਬੈਠੇ ਕਈ ਵੀਰ ਪਤੰਗ ਉਡਾ ਰਹੇ ਆ ਜੀ ਤਾਜ ਖੇਡੀ ਜਾ ਰਹੇ ਕੀ ਅਪੀਲ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਅਈ ਤਾਂ ਉਹ ਲੈ ਜਾਣ ਸੋਰਾਪਾਂ ਜੀ ਕਹਿੰਦਾ ਵੀ ਹੁਣ ਆਪਾਂ ਤਾਂ ਆਏ ਹੋਏ ਆ ਹਾਂ ਜੋ ਚੰਗੀ ਗੱਲ ਆ ਬਿਲਕੁਲ ਜੀ ਸਾਰੇ ਦੇ ਹੱਕਾਂ ਵਾਸਤੇ ਬਈ ਡੇਲੀਵਾਲ ਕਹਿੰਕਿ ਇਹੋ ਜਿਹਾ ਹੀਰਾ ਆਗੂ ਆਪਾਂ ਨੂੰ ਮਿਲਣਾ ਨਹੀਂ ਜੇ ਨਾ ਸਾਥ ਦਿੱਤਾ ਤੇ ਦੇਖੀ ਰੱਖਣ ਖਾਣੀ ਤੇ ਪੈ ਰੱਖਣ ਖਾਣੀ ਮਿਲਣਾ ਬਿਲਕੁਲ ਜੀ ਬਿਲਕੁਲ ਜੇ ਸਾਰੇ ਲੋਕ ਜਾਗ ਜਾਣ ਤਾਂ ਵਾਕਿਆ ਹੀ ਸੁਸੇ ਬਿਲਕੁਲ ਜੀ ਬਿਲਕੁਲ ਇਧਰ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ ਸ੍ਰੀ ਮਨਜੀਤ ਸਿੰਘ ਜੀ ਮਾਨ ਲੰਗਰ ਸੇਵਾ ਐਮਪੀ ਹੁਣ ਵੀ ਹਲਕਾ ਸੰਗਰੂਰ ਉਹਨਾਂ ਵੱਲੋਂ ਇਹ ਜਿਹੜੀ ਟਿੰਕੀ ਬਾਈ ਜੀ ਇੱਥੇ ਢੇਡ ਕੀਤੀ ਗਈ ਹੈ ਪਾਣੀ ਵਾਸਤੇ ਵੀ ਸੰਗਤਾਂ ਚੱਲ ਪਾਣੀ ਛਕਣ ਛਾਵਾ ਬਣ ਰਹਿਣਾ ਜੀ ਚੌਲ ਵਰਤਾਏ ਜਾ ਰਹੇ ਹੈ ਜੀ ਸੇਵਾਦਾਰ ਸੇਵਾ ਤੇ ਲੱਗੇ ਹੋਏ ਹੈ ਜੀ ਇੱਧਰ ਬਜ਼ੁਰਗ ਬੈਠੇ ਹੋ ਜੀ ਸਾਰੇ ਬਾਪੂ ਨਹੀਂ ਇੱਧਰ ਵੇਖੋ ਸਾਰਾ ਜਿਹੜਾ ਲੰਗਰ ਪਾਣੀ ਚੱਲਦਾ ਜੀ ਨਾਲ ਦੀ ਨਾਲ ਸੰਗਤਾਂ ਦੇ ਵਾਸਤੇ ਕਿਸਾਨਾਂ ਦੇ ਵਾਸਤੇ ਵਧੀਆ ਪ੍ਰਬੰਧ ਕੀਤਾ ਗਿਆ ਜੀ ਤੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇੱਥੇ ਵੱਧ ਤੋਂ ਵੱਧ ਆਉਣ ਅੱਜ 50 ਦਿਨ ਹੋ ਚੁੱਕੇ ਆ ਜੀ ਜਾਗਣ ਦੀ ਲੋੜ ਆ ਬਾਪੂ ਜੀ ਕਿਹੜਾ ਇਲਾਕਾ ਜੀ ਹਲਿਆਣਾ ਤੇ ਕੀ ਕਿਹ ਚਾਣਾ ਚਾਉਣੇ ਆ ਇੱਥੇ ਵੇਖੋ ਅੱਜ 50 ਦਿਨ ਦੇ ਲਗਭਗ ਡੱਲੇਵਾਲ ਸਾਹਿਬ ਨੂੰ ਮਰਨwarte ਤੇ ਹੋ ਗਏ ਬੈਠਿਆਂ ਨੂੰ ਅੱਜ ਡੱਲੇਵਾਲ ਨੂੰ 50 ਦਿਨ ਹੋ ਗਏ ਨੇ ਮਰਨwarte ਤੇ ਬੈਠੇ ਨੇ ਬਿਲਕੁਲ ਜੀ ਇਹ ਸਾਰੀਆਂ ਜਥੇਬੰਦੀਆਂ ਕੱਟੀਆਂ ਹੁੰਦੀਆਂ ਨੇ ਡੱਲੇਵਾਲ ਨੂੰ ਇਹ ਆਪਣਾ ਦੇਣ ਨਹੀਂ ਸੀ ਦੇਖਣਾ ਇਹ ਦੇਣ ਵੇਖਣਾ ਨਹੀਂ ਸੀ ਪੈਣਾ ਬਿਲਕੁਲ ਜੀ ਬਿਲਕੁਲ ਹੁਣ ਇਕੱਠੇ ਆਏ ਨੇ ਵੀ ਜਦੋਂ ਬੋਲਣ ਦਾ ਕਾਣੀ ਲਿਆ ਆ ਇਕੱਠੇ ਹੋਏ ਨੇ ਬਿਲਕੁਲ ਜੀ ਪਹਿਲਾ ਕੰਮ ਸੀ ਇਸ ਤੋਂ ਇਕੱਠੇ ਹੋਣਾ ਬਿਲਕੁਲ ਜੀ ਬਿਲਕੁਲ ਬਿਲਕੁਲ ਪਹਿਲਾਂ ਇਕੱਠੇ ਹੁੰਦੇ ਤੇ ਥੋੜਾ ਦਬਾਅ ਹੋਰ ਜਿਆਦਾ ਰਾਜ ਨੂੰ ਸਰਕਾਰ ਮੰਨਦੀ ਮੰਨਦੀ ਬਿਲਕੁਲ ਜੀ ਬਿਲਕੁਲ ਬਹੁਤ ਵਧੀਆ ਗੱਲ ਆ ਜੀ ਇਕੱਠੇ ਹੋਣਾ ਜ਼ਰੂਰੀ ਆ ਜੀ ਕਾਠਾ ਤਾਂ ਲੋਹੇ ਦੀ ਲਾਠਾ ਦੂਸਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਵੀ ਜਿੰਨੇ ਆ ਵੀ ਜਥੇਪੰਦੀਆਂ ਇੱਥੇ ਮੋਰਚੇ ਦੇ ਵਿੱਚ ਪਹੁੰਚਣ ਸਾਥ ਦੇਣ ਤੇ ਇਹ ਦੇਖੋ ਜਿਹੜਾ ਬਾਲਣ ਦੀ ਵੀ ਸੇਵਾ ਇੱਥੇ ਬਹੁਤ ਜ਼ਰੂਰਤ ਰਹਿੰਦੀ ਆ ਤੇ ਜੇ ਕੋਈ ਵੀਰ ਸੇਵਾ ਬਾਲਣ ਦੀ ਕਰਨਾ ਚਾਹੁੰਦਾ ਖਨੋਰੀ ਬਾਡਰ ਤੇ ਪਹੁੰਚਦਾ ਕਰ ਦੇ ਕਿਉਂਕਿ ਬਹੁਤ ਇਸੇ ਤਰ੍ਹਾਂ ਵੇਖੋ ਕਿੰਨੇ ਵੀਰ ਆ ਜਿਹੜਾ ਬਾਲਣ ਕੋਈ ਵੀਰ ਲੈ ਕੇ ਆਇਆ ਤੇ ਸੁੱਟਣ ਦੇ ਨੌਜਵਾਨ ਸੇਵਾ ਕਰ ਰਿਹਾ ਮੋਰਚੇ ਦੇ ਵਿੱਚ ਜੀ ਮਹਾਨ ਸੇਵਾ ਹੈ ਜੀ ਤੇ ਗੁਰੂ ਘਰ ਲੰਗਰ ਬਾਬਾ ਮਰੀਕ ਸਿੰਘ ਜੀ ਉਹਨਾਂ ਦੇ ਚੱਲਦੇ ਆ ਜੀ ਤੇ ਵੀਰ ਸੇਵਾ ਦਾ ਸੇਵਾ ਕਰੀ ਜਾਂਦੇ ਆ ਜੀ ਸਹਿਯੋਗ ਦੇਣਾ ਚਾਹੀਦਾ ਜੀ ਹਰ ਇੱਕ ਵੀਰ ਦਾ ਫਰਜ਼ ਬਣਦਾ ਹੈ ਜੀ ਤੇ ਦੇਖ ਸਕਦੇ ਆ ਜੀ ਇਸ ਜਗ੍ਹਾ ਤੇ ਟਰਾਲੀਆਂ ਗੱਡੀਆਂ ਦੇ ਟਾਇਰ ਪਾੜੇ ਗਏ ਸੀ ਜਦੋਂ ਬੜਾ ਤਸ਼ੱਦਦ ਹੋਇਆ ਸੀ ਇਸ ਜਗ੍ਹਾ ਤੇ ਅਥਰੂ ਗੈਂਸ ਦੇ ਗੋਲੇ ਛੁੱਟੇ ਸੀਗੀ ਬੁਰੇ ਹਾਲ ਹੋਏ ਸੀ ਤੇ ਸਾਹਮਣੇ ਜਿਹੜਾ ਪੰਡਾਲ ਲੱਗਾ ਹੈ ਜੀ ਜੇ ਛੱਡਲੇਵਾਲ ਸਾਹਿਬ ਬੈਠੇ ਹੋਏ ਆ ਜੀ ਕਵੀਸ਼ਰ ਟਾਡੀ ਅਸੀਂ ਉਹ ਵੀ ਇਸ ਸਟੇਜ ਤੇ ਲੱਗਦੇ ਆ ਤੇ ਆਹ ਭਾਈ ਸਾਡਾ ਹੰਜੀ ਸਾਹਿਬ ਜੀ ਕੀ ਹਾਲ ਜੀ ਮਹਾਰਾਜ ਠੀਕ ਠਾਕ ਬੜਾ ਸਮਾਂ ਹੋ ਗਿਆ ਤੁਹਾਨੂੰ ਮੋਰਚੇ ਦੇ ਵਿੱਚ ਡਟੇ ਹੋਏ ਨੂੰ ਕੀ ਕਹਿਣਾ ਚਾਹੁੰਦੇ ਆ ਜੀ ਚੜਦੀ ਕਲਾ ਵੀ ਮੋਰਚਾ ਬਿਲਕੁਲ ਜੀ ਆ ਵੀਰ ਕਿੱਥੇ ਹੋ ਚੜਦੀ ਕਲਾ ਚ ਬਾਈ ਜਾਂਦਾ ਮੋਰਚਾ ਇਹ ਵੀ ਬੜੇ ਚਿਰ ਤੋਂ ਇੱਥੇ ਸਹਿਯੋਗ ਦੇ ਰਿਹਾ ਕੀ ਇਹ ਇੱਕਦਮ ਫੋਨ ਆਈ ਜਾਂਦਾ ਸੀ ਨਹੀਂ ਕਿ ਕਰਦੇ ਗੱਲਬਾਤ